ਅ, ਸਾਰਿਆਂ ਨੂੰ ਜੈ ਮਸੀਹ ਦੀ ਜੀ। ਅ, ਬਹੁਤ ਦਿਨਾਂ ਤੋਂ ਇੱਕ ਵਿਚਾਰ ਸਾਂਝੇ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਬਟ ਟਾਈਮ ਨਹੀਂ ਲੱਗਾ ਤੇ ਅੱਜ ਥੋੜਾ ਜਿਹਾ ਟਾਈਮ ਲੱਗਾ ਤਾਂ ਮੈਂ ਸੋਚਿਆ ਕਿ ਚਲੋ ਆਪਣੇ ਭੈਣ ਭਰਾਵਾਂ ਨਾਲ ਗੱਲਬਾਤ ਕਰੀਏ। ਕਾਫੀ ਦਿਨਾਂ ਤੋਂ ਇਹ ਇੱਕ ਮੁੱਦਾ ਭਖ ਰਿਹਾ ਕਿ ਸਰਟੀਫਿਕੇਟ ਵਾਲੇ ਕ੍ਰਿਸਚਨ ਤੇ ਬੈਪਟਾਈਜ਼ਡ ਕ੍ਰਿਸਚਨ, ਤੇ ਸਾਰੇ ਕਹਿੰਦੇ ਆ, ਮੈਂ ਦੇਖਦਾ ਰਹਿੰਦਾ ਫੇਸਬੁੱਕ ਤੇ ਵੀ ਕਈ ਲੋਕ ਕਹਿੰਦੇ ਕਿ ਸਰਟੀਫਿਕੇਟ ਜ਼ਿਆਦਾ ਵੱਡਾ ਜਾਂ ਬੈਪਟਿਜ਼ਮ ਜ਼ਿਆਦਾ ਵੱਡਾ। ਜੇ ਆਪਾਂ ਗੱਲ ਕਰੀਏ ਤੇ ਮੇਰੇ ਹਿਸਾਬ ਨਾਲ ਦੋਨੋਂ ਚੀਜ਼ਾਂ ਜ਼ਰੂਰੀ ਨੇ। ਜਿਹੜਾ ਬੈਪਟਿਜ਼ਮ ਆ ਉਹ ਸਾਡੀ ਆਤਮਾ ਲਈ ਆ, ਤੇ ਜਿਹੜਾ ਸਰਟੀਫਿਕੇਟ ਦੀ ਗੱਲ ਕੀਤੀ ਜਾ ਰਹੀ ਆ ਉਹ ਸਾਡੇ ਦੁਨਿਆਵੀ ਤੌਰ ਤੇ ਆ, ਦੁਨਿਆਵੀ ਕਿ ਅਸੀਂ ਆਪਣੇ ਆਪ ਨੂੰ ਐਜ਼ ਏ ਕ੍ਰਿਸਚਨ ਦਰਜ ਕਰਾਈਏ। ਜੇ ਆਪਾਂ ਬੈਪਟਾਈਜ਼ ਹੋ ਹੀ ਗਏ ਆ, ਜੇ ਅਸੀਂ ਪ੍ਰਭੂ ਭੋਜ ਵੀ ਲੈਂਦੇ ਆ, ਫਿਰ ਸਾਨੂੰ ਕੀ ਦਿੱਕਤ ਪਰੇਸ਼ਾਨੀ ਆ ਕਿ ਆਪਣੇ ਆਪ ਨੂੰ ਜੇ ਅਸੀਂ ਸਾਨੂੰ ਕਿਤੇ ਸਰਕਾਰੀ ਅਦਾਰਿਆਂ ਦੇ ਵਿੱਚ ਸਾਨੂੰ ਆਪਣੇ ਆਪ ਨੂੰ ਕ੍ਰਿਸਚਨ ਦੱਸਣਾ ਪਵੇ ਤੇ ਆਪਾਂ ਕਿਉਂ ਉਸ ਗੱਲ ਤੋਂ ਇਨਕਾਰ ਕਰਦੇ ਆ? ਇਹ ਸਰਕਾਰੀ ਇੱਕ ਰੂਲ ਰੈਗੂਲੇਸ਼ਨ ਆ। ਦੇਖੋ, ਜੇ ਮੈਂ ਹੁਣ ਜੇ ਮੈਂ ਗੱਲ ਕਰਾਂ, ਕਈ ਮੈਂ ਪਾਸਬਾਨਾਂ ਨੂੰ ਵੀ ਸੁਣਦਾ, ਉਹ ਵੀ ਕਈ ਵਾਰੀ ਇਹੋ ਜਿਹੀ ਗੱਲ ਕਰ ਜਾਂਦੇ ਨੇ ਕਿ ਅਸੀਂ ਤਾਂ ਜੀ ਆਪਣਾ ਮਨ ਬਦਲਿਆ, ਧਰਮ ਨਹੀਂ ਬਦਲਿਆ। ਮੈਂ ਕਹਿੰਦਾ ਕਿ ਸਰ ਤੁਸੀਂ ਸਭ ਕੁਝ ਹੀ ਬਦਲ ਲਿਆ, ਕਿ ਜਦੋਂ ਤੁਸੀਂ ਯਿਸੂ ਮਸੀਹ ਨੂੰ ਹੀ ਪਾ ਲਿਆ ਫਿਰ ਤੁਹਾਨੂੰ ਕੀ ਦਿੱਕਤ ਪਰੇਸ਼ਾਨੀ ਆ ਰਹੀ ਆ? ਠੀਕ ਹੈ ਨਾ? ਆਪਣੇ ਆਪ ਨੂੰ ਆਪਾਂ ਇਦਾਂ ਨਾ ਕਰੀਏ ਕਿ ਆਪਾਂ ਸਰਕਾਰ ਨੂੰ ਵੀ ਝੂਠੇ ਪਾ ਰਹੇ ਹਾਂ। ਆਪਣੇ ਆਪ ਸਭ ਤੋਂ ਵੱਡਾ ਝੂਠ ਅਸੀਂ ਆਪਣੇ ਆਪ ਨੂੰ ਅਹ, ਆਪਣੇ ਆਪ ਦੇ ਨਾਲ ਝੂਠ ਬੋਲ ਰਹੇ ਹਾਂ ਜੇ ਆਪਾਂ ਇਹ ਕਹਿੰਦੇ ਹਾਂ ਕਿ ਹਾਂ ਵੀ ਪ੍ਰਭੂ ਯਿਸੂ ਮਸੀਹ ਨੇ ਮਨ ਤਾਂ ਸਾਰਿਆਂ ਦਾ ਬਦਲਦਾ ਪ੍ਰਭੂ ਯਿਸੂ ਮਸੀਹ, ਠੀਕ ਹੈ ਨਾ? ਜਿਨ੍ਹਾਂ ਨੇ ਬਾਈਬਲ ਨੂੰ ਗ੍ਰਹਿਣ ਕਰ ਲਿਆ, ਉਹਦੀ ਸਿੱਖਿਆਵਾਂ ਨੂੰ ਗ੍ਰਹਿਣ ਕਰ ਲਿਆ ਪ੍ਰਭੂ ਯਿਸੂ ਮਸੀਹ ਜੀ ਦੀ ਆ, ਤੇ ਫਿਰ ਸਾਨੂੰ ਦਿੱਕਤ ਪਰੇਸ਼ਾਨੀ ਕਿ ਆਪਾਂ ਪ੍ਰਚਾਰ ਪ੍ਰਭੂ ਯਿਸੂ ਮਸੀਹ ਦਾ ਕਰ ਰਹੇ ਹਾਂ, ਪਰ ਅਸੀਂ ਕਹਿੰਦੇ ਕਿ ਅਸੀਂ ਆਪਣੇ ਧਰਮ ਨੂੰ ਨਹੀਂ ਬਦਲਿਆ। ਇਹ ਕਿੱਦਾਂ ਦੀ ਗੱਲ ਕਰ ਰਹੇ ਹਾਂ ਆਪਾਂ? ਹੁਣ ਤੁਸੀਂ ਇਹ ਦੇਖੋ ਕਿ ਆਪਾਂ ਨੂੰ ਦੱਸਣਾ ਕਿਉਂ ਜ਼ਰੂਰੀ ਆ। ਮੈਂ ਉਦਾਂ ਹੀ ਬੈਠਾ ਸੀਗਾ ਤੇ ਮੈਂ ਸੋਚ ਵਿਚਾਰ ਕਰ ਰਿਹਾ ਸੀਗਾ ਤੇ ਮੈਂ ਬਾਈਬਲ ਦੀ ਇੱਕ ਵਰਸ ਪੜੂੰਗਾ, ਰੋਮੀਓ ਤੇਰਾਂ ਚ ਲਿਖਿਆ, प्रेरित पौलुस कहते हैं कि हर व्यक्ति को शासकों के अधीन रहना चाहिए, क्योंकि सभी अधिकार परमेश्वर से ही आते हैं। जो कोई भी अधिकार का विरोध करता है वह परमेश्वर के आदेशों का विरोध करता है और ऐसा करते हैं वह अपने लिए दंड लाते हैं। ਹੁਣ ਸਰ ਦੇਖੋ, ਇਹਦੇ ਵਿੱਚ ਇਹ ਆ ਕਿ ਕਿ ਅਸੀਂ ਕਹਿੰਦੇ ਆ ਕਿ ਅਸੀਂ ਕਿਉਂ ਦਰਜ ਕਰਾਣਾ। ਜੇ ਇੱਕ ਸਰਕਾਰ ਨੇ ਲਾਅ ਬਣਾ ਦਿੱਤਾ, ਜੇ ਸਰਕਾਰ ਨੇ ਇੱਕ ਆਪਾਂ ਕਿਹਦੇ ਅਧੀਨ ਆ? ਸਰਕਾਰਾਂ ਦੇ ਅਧੀਨ ਆ। ਸਾਨੂੰ ਆਪਣੀਆਂ ਸਰਕਾਰਾਂ ਦੇ ਅੰਡਰ ਰਹਿਣਾ ਬਾਈਬਲ ਦੱਸ ਰਹੀ ਆ ਕਿ ਸਾਰੇ ਜਿੰਨੇ ਵੀ ਅਧਿਕਾਰ ਆ ਪਰਮੇਸ਼ਵਰ ਵੱਲੋਂ ਆ। ਜੇ ਕੋਈ ਸਰਕਾਰ ਇੱਥੇ ਇੰਡੀਅਨ ਗਵਰਨਮੈਂਟ ਆ, ਪੰਜਾਬ ਗਵਰਨਮੈਂਟ ਆ, ਅਸੀਂ ਇਹੀ ਮੰਨਦੇ ਹਾਂ ਕਿ ਪਰਮੇਸ਼ਵਰ ਦੀ ਮਰਜ਼ੀ ਦੇ ਨਾਲ ਇਹ ਲੋਕ ਬਣੇ ਨੇ, ਠੀਕ ਆ। ਤੇ ਜੇ ਉਹਨਾਂ ਨੇ ਇੱਕ ਜਨਗਣਨਾ ਰੱਖ ਹੀ ਦਿੱਤੀ ਆ ਕਿ ਅੱਜ ਨਹੀਂ ਤਾਂ ਕੱਲ੍ਹ ਜਾਂ ਅਗਲੇ ਸਾਲ ਨੂੰ ਜਦੋਂ ਵੀ ਹੋਣੀ ਆ ਉਹ, ਠੀਕ ਆ ਨਾ, ਤੇ ਸਾਨੂੰ ਉਹਦੇ ਵਿੱਚ ਆਪਣਾ ਐਜ਼ ਏ ਕ੍ਰਿਸਚਨ ਦਰਜ ਕਰਾਉਣ ਦੇ ਵਿੱਚ ਦਿੱਕਤ ਪਰੇਸ਼ਾਨੀ ਕੀ ਆ? ਆਪਾਂ ਕਿਉਂ ਆਪਾਂ ਝੂਠ ਬੋਲਾਂਗੇ ਉੱਥੇ? ਦੇਖੋ, ਫਿਰ ਤਾਂ ਅਸੀਂ ਆਪਣਾ ਸਰਕਾਰ ਨੂੰ ਵੀ ਝੂਠ ਬੋਲਤਾ, ਅਸੀਂ ਆਪਣੀ ਕਲੀਸਿਆ ਨੂੰ ਵੀ ਝੂਠ ਬੋਲਤਾ, ਅਸੀਂ ਆਪਣੇ ਆਪ ਨੂੰ ਵੀ ਝੂਠ ਬੋਲਤਾ। ਤੇ ਮੇਰਾ ਸਭ ਮੰਨਣਾ ਇਹ ਆ ਕਿ ਜੇ ਚਲੋ ਆਪਾਂ ਸਰਕਾਰਾਂ ਨੂੰ ਵੀ ਝੂਠ ਬੋਲ ਦਿੰਦੇ ਹਾਂ ਇੱਕ ਟਾਈਮ ਤੇ, ਠੀਕ ਆ, ਤੇ ਮੇਰੇ ਹਿਸਾਬ ਨਾਲ ਪ੍ਰਭੂ ਯਿਸੂ ਮਸੀਹ ਜੀ ਦਾ ਆਪਾਂ ਇਨਕਾਰ ਕਰ ਰਹੇ ਹਾਂ। ਤੇ ਉਹਦੇ ਇਹਦੇ ਲਈ ਇੱਕ ਮਤੀ ਦਸ ਦੀ ਤੇਤੀ ਦੇ ਵਿੱਚ ਲਿਖਿਆ, ਜੋ ਕੋਈ ਮਨੁੱਖ ਕੇ ਸਾਹਮਣੇ ਮੇਰਾ ਇਨਕਾਰ ਕਰੇਗਾ, ਮੈਂ ਵੀ ਆਪਣੇ ਸਵਰਗੀ ਪਿਤਾ ਕੇ ਸਾਹਮਣੇ ਉਸਕਾ ਇਨਕਾਰ ਕਰੂੰਗਾ। ਹੁਣ ਇਸ ਤੋਂ ਉੱਤੇ ਤਾਂ ਕੋਈ ਗੱਲ ਹੈ ਨਹੀਂ। ਤੇ ਮੇਰੇ ਹਿਸਾਬ ਨਾਲ ਕਿ ਜਦੋਂ ਆਪਾਂ ਲੋਕਾਂ ਨੂੰ ਕਹਿੰਦੇ ਆ ਕਿ ਹਾਂ ਭਾਈ ਕਿ ਮੈਂ ਕ੍ਰਿਸਚਨ ਨਹੀਂ ਬਣਿਆ, ਠੀਕ ਹੈ ਨਾ, ਪਰ ਆਪਾਂ ਜਾਣਦੇ ਜ਼ਰੂਰ ਆ, ਆਪਾਂ ਬੈਪਟਿਜ਼ਮ ਵੀ ਲਿੱਤਾ ਹੋਇਆ, ਆਪਾਂ ਹੋਲੀ ਕਮਿਊਨੀਅਨ ਵੀ ਲੈਂਦੇ ਆ, ਬਟ ਆਪਾਂ ਮੇਰੇ ਹਿਸਾਬ ਨਾਲ ਆਪਾਂ ਕਿਤੇ ਨਾ ਕਿਤੇ ਪ੍ਰਭੂ ਯਿਸੂ ਮਸੀਹ ਜੀ ਦਾ ਇਨਕਾਰ ਕਰ ਰਹੇ। ਤੇ ਉਹ ਲੋਕ ਇਹ ਗੱਲ ਨੂੰ ਯਾਦ ਰੱਖਣ ਕਿ ਜੇ ਆਪਾਂ ਪ੍ਰਭੂ ਯਿਸੂ ਮਸੀਹ ਜੀ ਦਾ ਇਨਕਾਰ ਕਰ ਰਹੇ ਹਾਂ ਨਾ, ਤੇ ਆਪਾਂ ਜਿੰਨੀਆਂ ਮਰਜ਼ੀ ਦੁਆਵਾਂ ਕਰ ਲਈਏ, ਆਪਾਂ ਜੋ ਕੁਛ ਮਰਜ਼ੀ ਕਰ ਲਈਏ ਇੱਥੇ ਚੰਗਾ, ਤੇ ਉਹ ਸਾਫ਼-ਸਾਫ਼ ਪ੍ਰਭੂ ਯਿਸੂ ਮਸੀਹ ਦੀ ਵਰਡਿੰਗ ਆ ਕਿ ਭਾਈ ਮੈਂ ਬਾਪ ਦੇ ਸਾਹਮਣੇ ਉਹਨਾਂ ਦਾ ਇਨਕਾਰ ਕਰੂੰਗਾ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਲੋਕ ਬੈਪਟਾਈਜ਼ ਨੇ, ਮੈਂ ਹਰ ਕਿਸੇ ਨੂੰ ਨਹੀਂ ਕਹਿੰਦਾ, ਜਿਹੜੇ ਹਰ ਕੋਈ ਕਿਸੇ ਵੀ ਚਰਚ 'ਚ ਜਾ ਰਹੇ ਆ, ਉਹ ਫੋਲੋਅਰ ਹੋ ਸਕਦੇ ਨੇ ਜੀਸਸ ਕ੍ਰਾਈਸਟ ਦੇ, ਠੀਕ ਹੈ ਨਾ। ਉਹ ਪ੍ਰੇਅਰ ਕਰਾਉਣ ਲਈ ਵੀ ਆ ਸਕਦੇ ਨੇ, ਆਪਣੇ ਕਿਸੇ ਦੁੱਖ ਲਈ ਵੀ ਆ ਸਕਦੇ ਨੇ, ਠੀਕ ਹੈ ਨਾ। ਮੈਂ ਉਹਨਾਂ ਨੂੰ ਕੁਛ ਨਹੀਂ, ਆਪਾਂ ਆਪਾਂ ਕੁਛ ਵੀ ਨਹੀਂ ਕਹਿੰਦੇ, ਠੀਕ ਹੈ ਨਾ। ਤੇ ਮੇਰੀ ਬਸ ਇੰਨੀ ਕੁ ਬੇਨਤੀ ਆ ਕਿ ਭਾਈ ਸਾਰੇ ਦੇਖੋ, ਹੁਣ ਵੱਡੇ ਵੱਡੇ ਪਾਸਟਰਸ ਨੇ ਆਪਣੇ ਆਪਣੇ ਆਪ ਨੂੰ ਕ੍ਰਿਸਚਨ ਘੋਸ਼ਿਤ ਕਰ ਲਿਆ, ਠੀਕ ਹੈ ਨਾ। ਉਹਨਾਂ ਨੇ ਆਪਣੀਆਂ ਅਖਬਾਰਾਂ ਦੇ ਵਿੱਚ ਵੀ ਦੇ ਦਿੱਤਾ, ਠੀਕ ਹੈ, ਆਪਣਾ ਨਾਮ ਵੀ ਚੇਂਜ ਕਰ ਲਿਆ। ਨਾਮ ਚਾਹੇ ਤੁਸੀਂ ਨਾ ਵੀ ਚੇਂਜ ਕਰੋ, ਠੀਕ ਹੈ ਨਾ, ਉਹ ਤੁਹਾਡੀ ਇੱਛਾ ਵਾ, ਤੁਸੀਂ ਚੇਂਜ ਕਰਨਾ ਕਰੋ, ਨਹੀਂ ਕਰਨਾ ਨਾ ਕਰੋ, ਬਟ ਆਪਣੇ ਆਪ ਨੂੰ ਕ੍ਰਿਸਚਨ ਜ਼ਰੂਰ ਲਿਖਵਾਓ, ਆਪਣਾ ਐਫੀਡੇਵਿਟ ਬਣਵਾਓ, ਠੀਕ ਆ। ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਹੋ ਕੇ ਆਪਣਾ ਐਫੀਡੇ ਆਪਣਾ ਹਲਫੀਆ ਬਿਆਨ ਦਿਓ ਕਿ ਭਾਈ ਮੈਂ ਆਪਣੀ ਮਰਜ਼ੀ ਦੇ ਨਾਲ, ਕੋਈ ਕੋਈ ਤੁਹਾਨੂੰ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈਗੀ, ਨਹੀਂ ਕਰਾਉਣਾ ਨਾ ਕਰਾਓ, ਬਟ ਆਪਣੇ ਆਪ ਨੂੰ ਇੱਦਾਂ ਵੀ ਨਾ ਸ਼ੋਅ ਕਰੋ ਕਿ ਭਾਈ ਸਾਰਾ ਕੁਝ ਤੁਹਾਨੂੰ ਹੀ ਆਉਂਦਾ, ਸਾਰੀ ਬਾਈਬਲ ਤੁਹਾਨੂੰ ਆਉਂਦੀ ਆ, ਠੀਕ ਹੈ ਨਾ। ਤੇ ਜਦੋਂ ਅਸੀਂ ਕੋਈ ਕੋਈ ਪਾਸਟਰ ਜਾਂ ਕੋਈ ਪਾਸਬਾਨ ਆ, ਜਦੋਂ ਕੋਈ ਗਲਤ ਕੁਝ ਕਰ ਦਿੰਦਾ ਵਾ, ਠੀਕ ਹੈ ਨਾ। ਹੁਣ ਅੱਜ ਵੀ ਇੱਕ ਮੈਂ ਦੇਖ ਰਿਹਾ ਸੀਗਾ ਤੇ ਉਹਦੇ ਵਿੱਚ ਉਹ ਕੋਈ ਕਹਿ ਰਿਹਾ ਕਿ ਅਨੋਇੰਟਿੰਗ ਐਪਲ। ਹੁਣ ਤੁਸੀਂ ਮੈਨੂੰ ਦੱਸੋ ਕਿ ਬਾਈਬਲ ਦੇ ਵਿੱਚ ਇਹ ਚੀਜ਼ਾਂ ਕਿੱਥੇ ਨੇ?
ਨਹੀਂ ਹੈ ਨਾ ਬਾਈਬਲ ਦੇ ਵਿੱਚ। ਕੋਈ ਅਨੋਇੰਟਿੰਗ ਐਪਲ ਕਹੀ ਜਾਂਦਾ, ਕੋਈ ਗੋਲ ਗੱਪੇ ਕਹੀ ਜਾਂਦਾ, ਕੋਈ ਸਵੀਟ ਰਾਈਸ ਕਹੀ ਜਾਂਦਾ, ਕੁਝ ਕਹੀ ਜਾਂਦਾ। ਇਹ ਸਿੱਖਿਆਵਾਂ ਪ੍ਰਭੂ ਯਿਸੂ ਮਸੀਹ ਜੀ ਦੀਆਂ ਨਹੀਂ ਹੈ, ਨਾ ਹੀ ਬਾਈਬਲ ਦੇ ਵਿੱਚ ਕਿਤੇ ਲਿਖੀਆਂ। ਹੁਣ ਤੁਸੀਂ ਮੈਨੂੰ ਦੱਸੋ ਕਿ ਇਹ ਲੋਕ ਕੌਣ ਨੇ ਜਿਹੜੇ ਅੱਜ ਸੇਵਾ ਕਰ ਰਹੇ ਨੇ, ਜਿਹੜੀ ਸੇਵਕਾਈ ਕਰ ਰਹੇ ਨੇ? ਹੁਣ ਇਹਨਾਂ ਨੂੰ ਪੁੱਛਣ ਗਿੱਛਣ ਵਾਲਾ ਕੌਣ ਆ? ਕੋਈ ਵੀ ਨਹੀਂ। ਹੁਣ ਮੈਂ ਹੁਣ ਜੇ ਇੱਕ ਕੁਐਸਚਨ ਪੁੱਛ ਲਵਾਂ ਕਿ ਹਾਂ ਭਾਈ, ਕੀ ਤੁਸੀਂ ਕ੍ਰਿਸਚਨ ਹੋ? ਤੇ ਇਹਨਾਂ ਨੇ ਅੱਗੋਂ ਜਵਾਬ ਕੀ ਆ ਕਿ ਅਸੀਂ ਧਰਮ ਨਹੀਂ ਬਦਲਿਆ ਜੀ, ਅਸੀਂ ਮਨ ਬਦਲ ਲਿਆ। ਸਾਨੂੰ ਇਹ ਦੱਸੋ ਕਿ ਧਰਮ ਨਹੀਂ ਬਦਲਿਆ, ਮਨ ਬਦਲਿਆ, ਪਰ ਯਾਰ ਕੋਈ ਨੌਲੇਜ ਤਾਂ ਹੋਵੇ ਨਾ ਤੁਹਾਨੂੰ, ਠੀਕ ਆ ਨਾ? ਤੁਸੀਂ ਇੱਕ ਦੂਸਰੇ ਨੂੰ ਦੇਖ ਦੇਖ ਕੇ YouTube ਤੇ Facebook ਤੇ ਪ੍ਰੇਅਰ ਕਰਦੇ ਹੋ, ਠੀਕ ਹੈ ਨਾ? ਫਿਰ ਤੁਹਾਨੂੰ ਵਚਨ ਦੀ ਨੌਲੇਜ ਨਹੀਂ ਹੈਗੀ ਪ੍ਰੋਪਰਲੀ। ਇਹ ਚੀਜ਼ਾਂ ਨੂੰ ਸਾਨੂੰ ਰੋਕਣਾ ਪੈਣਾ। ਇਸ ਲਈ ਸਾਨੂੰ ਪਤਾ ਹੋਣਾ ਚਾਹੀਦਾ ਕਿ ਕੌਣ ਆਪਣਾ, ਕੌਣ ਬਗਾਨਾ। ਮੈਂ ਪਹਿਲੇ ਵੀ ਕਹਿ ਚੁੱਕਾ ਕਿ ਸਾਨੂੰ ਨਹੀਂ ਪਤਾ ਕਿ ਕਦੋਂ ਭੇਡ ਦੇ ਰੂਪ ਦੇ ਵਿੱਚ ਸਾਡੇ ਵਿੱਚ ਭੇੜੀਏ ਵੜ ਜਾਣੇ। ਤੇ ਇਸ ਲਈ ਸਾਨੂੰ ਜੇ ਕੋਈ ਬੋਲਦਾ ਨਾ, ਉਹਦੀ ਉਹਨੂੰ ਉਹਨੂੰ ਨੈਗੇਟਿਵਿਟੀ ਨੂੰ ਨਾ ਉਹਦੀ ਦੇਖੋ, ਉਹਦੀ ਪੋਜ਼ਿਟਿਵਿਟੀ ਉਹਦੇ ਵਿੱਚੋਂ ਲੱਭੋ ਕਿ ਭਾਈ ਇਹ ਕਹਿਣ ਦੀ ਕੀ ਕੋਸ਼ਿਸ਼ ਕਰ ਰਹੇ ਨੇ, ਠੀਕ ਹੈ ਨਾ? ਹੁਣ ਤੁਸੀਂ ਕਹਿੰਦੇ ਹੋ ਕਿ ਹਾਂ ਵੀ ਸਰਟੀਫਿਕੇਟ ਕਿਉਂ ਜ਼ਰੂਰੀ ਆ, ਠੀਕ ਹੈ ਨਾ? ਦੇਖੋ, ਅੱਜ ਟਾਈਮਸ ਆਫ ਇੰਡੀਆ ਦੀ ਇੱਕ ਸਰਵੇ ਹੋਇਆ ਸੀਗਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ ਪੰਜਾਬ ਦੇ ਵਿੱਚ ਪੈਂਹਠ ਹਜ਼ਾਰ ਪਾਸਟਰ ਕੰਮ ਕਰ ਰਹੇ, ਠੀਕ ਹੈ ਨਾ? ਉਹਦੇ ਵਿੱਚੋਂ ਇਹ ਨਹੀਂ ਹੈ ਕਿ ਜ਼ਰੂਰੀ ਸਾਰੇ ਕ੍ਰਿਸਚਨ ਹੀ ਆ, ਠੀਕ ਹੈ ਨਾ? ਲੀਗਲੀ, ਮੈਂ ਲੀਗਲੀ ਗੱਲ ਕਰਦਾ, ਆਪਣੇ ਆਪ ਨੂੰ ਪਾਸਟਰ ਕਰਾਉਂਦੇ ਆ, ਬਟ ਉਹ ਲੀਗਲੀ ਕ੍ਰਿਸਚਨ ਹੈਗੇ ਆ ਜਾਂ ਨਹੀਂ ਹੈਗੇ ਉਹ ਮੈਨੂੰ ਨਹੀਂ ਪਤਾ, ਠੀਕ ਆ? ਪੈਂਹਠ ਹਜ਼ਾਰ ਪਾਦਰੀ ਆ ਜੋ ਪੰਜਾਬ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ ਸੇਵਾ ਕਰ। ਹੁਣ ਕਿਸੇ ਦੇ ਕੋਲ ਬਹੁਤ ਵੱਡੀ ਲੱਖਾਂ ਦੀ ਮਿਨਿਸਟਰੀ ਵੀ ਆ, ਕਿਸੇ ਕੋਲ ਲੱਖ ਵੀ ਆ, ਕਿਸੇ ਕੋਲ ਪੰਜਾਹ ਹਜ਼ਾਰ ਵੀ ਆ, ਕਿਸੇ ਕੋਲ ਸੌ ਵੀ ਆ, ਕਿਸੇ ਕੋਲ ਦੋ ਸੌ ਵੀ। ਇੱਕ ਆਪਾਂ ਐਵਰੇਜ ਸੌ ਬੰਦਾ ਲਾ ਲਈਏ ਇੱਕ ਪਾਸਟਰ ਦੇ ਨਾਲ। ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ, ਇੱਕ ਪਾਸਟਰ ਦੇ ਨਾਲ ਸੌ ਬੰਦਾ ਲਾ ਲਓ ਤੇ ਆਪਾਂ ਕੈਲਕੂਲੇਟ ਕਰ ਲਓ ਉਹਨੂੰ, ਕਿੱਥੇ ਦੀ ਗੱਲ ਕਿੱਥੇ ਜਾਂਦੀ, ਪੈਂਹਠ ਲੱਖ ਬਣ ਜਾਣਾ। ਪੈਂਹਠ ਲੱਖ ਸਾਡੀ ਆਬਾਦੀ ਬਣ ਜੂਗੀ। ਅੱਜ ਅਸੀਂ ਮਿਨੋਰਟੀ ਦੇ ਵਿੱਚ ਆ, ਸਾਡੀ ਕੋਈ ਪੁੱਛ ਗਿੱਛ ਨਹੀਂ ਹੈਗੀ, ਨਾ ਸਰਕਾਰੇ ਨਾ ਦਰਬਾਰੇ। ਸਾਨੂੰ ਕੋਈ ਪੁੱਛਦਾ? ਸਾਨੂੰ ਕੋਈ ਨਹੀਂ ਪੁੱਛਦਾ। ਉਹਨਾਂ ਨੂੰ ਪਤਾ ਯਾਰ ਇਹ ਹੈ ਕਿੰਨੇ ਕਾ, ਠੀਕ ਹੈ ਨਾ? ਅਸੀਂ ਹੈ ਕਿੰਨੇ ਕਾ ਪੰਜਾਬ ਦੇ ਵਿੱਚ? ਕੁਛ ਵੀ ਨਹੀਂ ਆ। ਉਹਨਾਂ ਲਈ ਤਾਂ ਕੁਛ ਵੀ ਨਹੀਂ ਅਸੀਂ। ਤੇ ਜੇ ਉਹੀ ਲੋਕ ਆਪਾਂ, ਠੀਕ ਹੈ ਨਾ, ਆਪਣੇ ਆਪ ਨੂੰ ਕ੍ਰਿਸਚਨ ਦਰਜ ਕਰਾਉਂਦੇ ਨੇ, ਠੀਕ ਆ, ਤੇ ਅੱਜ ਸਾਡੀ ਗਿਣਤੀ ਕਿੱਥੇ ਦੀ ਕਿੱਥੇ ਚਲੇ ਜਾਊਗੀ, ਠੀਕ ਹੈ ਨਾ? ਅਸੀਂ ਉਹਨਾਂ ਨੂੰ, ਸਰਕਾਰਾਂ ਨੂੰ ਸਾਡੇ ਹੱਕ ਦੇਣੇ ਪੈਣੇ ਆ, ਮੈਂ ਦੁਨਿਆਵੀ ਗੱਲ ਕਰ ਰਿਹਾ, ਕਿਉਂਕਿ ਬਹੁਤ ਸਾਰੇ ਲੋਕੀ ਇਹ ਗੱਲਾਂ ਕਰਦੇ ਨੇ, ਠੀਕ ਹੈ ਨਾ, ਕਿ ਸਾਨੂੰ ਕੀ ਲੋੜ ਆ। ਲੋੜ ਇਹ ਆ, ਠੀਕ ਹੈ ਨਾ, ਅਸੀਂ ਧਰਨਿਆਂ 'ਚ ਵੀ ਜਾਂਦੇ ਆ, ਠੀਕ ਹੈ ਨਾ, ਕਿ ਹਾਂ ਵੀ ਸਾਡੇ ਉੱਤੇ ਕਿਉਂ ਇੰਨਾ ਤਸ਼ੱਦਦ ਹੁੰਦਾ। ਸਭ ਤੋਂ ਵੱਡੇ ਕਾਰਨ ਇਹ ਹੈ ਕਿ ਸਾਡੀ ਗਿਣਤੀ ਘੱਟ ਆ। ਜੇ ਤੁਸੀਂ ਸੱਚੇ ਮਨ ਨਾਲ ਪ੍ਰਭੂ ਯਿਸੂ ਮਸੀਹ ਨੂੰ ਅਪਣਾ ਲਿਆ, ਠੀਕ ਹੈ ਨਾ, ਆਪਣੇ ਆਪ ਨੂੰ ਐਜ਼ ਏ ਕ੍ਰਿਸਚਨ ਦਰਜ ਕਰਾਓ ਤਾਂ ਕਿ ਸਾਡੀ ਪੋਪੂਲੇਸ਼ਨ ਵਧੇ, ਠੀਕ ਹੈ ਨਾ, ਤੇ ਅਸੀਂ ਸਰਕਾਰਾਂ ਦੇ ਉੱਤੇ ਦਬਾਅ ਬਣਾ ਸਕੀਏ, ਉਹਨਾਂ ਨੂੰ ਵੀ ਪਤਾ ਲੱਗੇ ਕਿ ਭਾਈ ਕਿ ਇਹਨਾਂ ਦੀ ਤਾਂ ਪੋਪੂਲੇਸ਼ਨ ਇੰਨੀ ਆ, ਤੇ ਉਹ ਸਾਡੇ ਬਣਦੇ ਹੱਕ ਪੋਪੂਲੇਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਸਾਨੂੰ ਟਿਕਟਾਂ ਵੀ ਦੇਣੀਆਂ ਪੈਣੀਆਂ, ਐਮਐਲਏ, ਐਮ ਐਮਪੀ ਦੀਆਂ, ਕੌਂਸਲਰ ਦੀਆਂ, ਸਾਰਾ ਕੁਝ ਕਰਨਾ ਪੈਣਾ, ਠੀਕ ਹੈ ਨਾ, ਤੇ ਉਹ ਸਾਡੀ ਆਵਾਜ਼ ਵੀ ਉਹ ਸੁਣਨਗੇ, ਠੀਕ ਹੈ ਨਾ। ਮੈਂ ਦੇਖ ਰਿਹਾ ਸੀਗਾ ਕੱਲ ਪਰਸੋਂ ਵੀ ਮੈਂ ਦੇਖ ਰਿਹਾ ਸੀਗਾ ਕਿ ਕਈਆਂ ਨੇ, ਕਈ ਮਿਨਿਸਟਰੀਜ਼ ਦੇ ਪ੍ਰੈਜ਼ੀਡੈਂਟ ਨੇ, ਠੀਕ ਹੈ ਨਾ, ਚਰਚਿਸ ਦੇ ਹੈੱਡ ਨੇ, ਮਿਨਿਸਟਰੀਜ਼ ਦੇ ਹੈੱਡ ਨੇ, ਉਹਨਾਂ ਨੇ ਉਹਨਾਂ ਤੱਕ ਨੇ ਆਪਣਾ ਨਾਮ ਚੇਂਜ ਕਰਾ ਲਿਆ, ਠੀਕ ਹੈ ਨਾ, ਉਹਨਾਂ ਨੇ ਆਪਣੇ ਆਪ ਨੂੰ ਐਜ਼ ਏ ਕ੍ਰਿਸਚਨ ਦੱਸਤਾ। ਫਿਰ ਮੈਨੂੰ ਇਹ ਨਹੀਂ ਲੱਗਦਾ ਕਿ ਉਹਨਾਂ ਦੇ ਹੀ ਫੋਲੋਵਰਸ, ਠੀਕ ਆ, ਤੇ ਉਹ ਕਿਉਂ ਨਹੀਂ ਕਰਾ ਪਾ ਰਹੇ। ਮੈਂ ਬੇਨਤੀ ਕਰੂੰਗਾ ਇੱਥੇ ਜਿੰਨੇ ਜਿੰਨੇ ਜਿਨ੍ਹਾਂ ਦੀਆਂ ਵੱਡੀਆਂ ਮਿਨਿਸਟਰੀਜ਼ ਨੇ, ਜਿਨ੍ਹਾਂ ਦੇ ਬਹੁਤ ਲੱਖਾਂ ਦੇ ਵਿੱਚ ਫੋਲੋਅਰਸ ਨੇ ਮਿਨਿਸਟਰੀ ਹੈਡਸ ਦੇ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਚਾਹੇ ਤੁਸੀਂ ਆਫਲਾਈਨ ਹੋ ਜਾਓ, ਚਾਹੇ ਤੁਸੀਂ ਆਨਲਾਈਨ ਹੋ ਜਾਓ, ਲੋਕ ਤੁਹਾਨੂੰ ਸੁਣਦੇ ਨੇ, ਲੋਕ ਤੁਹਾਡੇ ਤੇ ਟਰਸਟ ਕਰਦੇ ਨੇ, ਤੁਹਾਡੀ ਗੱਲਾਂ ਨੂੰ ਮੰਨਦੇ ਵੀ ਨੇ। ਮੈਂ ਸਾਰੇ ਬਿਸ਼ਪ ਸਾਹਿਬਾਨਸ ਨੂੰ ਵੀ, ਸਾਰੇ ਡਿਨੋਮੀਨੇਸ਼ਨਸ ਨੂੰ ਵੀ ਬੇਨਤੀ ਕਰਨਾ ਚਾਹੂੰਗਾ ਕਿ ਆਪਾਂ ਆਪਣੇ ਆਪਣੇ ਲੋਕਾਂ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਆਫਟਰ ਸਾਰੀ ਆਪਣੀ ਚਰਚ ਸਰਵਿਸ ਤੋਂ ਬਾਅਦ ਸਿਰਫ ਦੋ ਮਿੰਟ ਪੰਜ ਮਿੰਟ ਆਪਣੇ ਤੁਸੀਂ ਲੈ ਲਓ ਤੇ ਆਪਣੇ ਲੋਕਾਂ ਨਾਲ ਤੁਸੀਂ ਗੱਲਬਾਤ ਕਰੋ, ਉਹਨਾਂ ਨੂੰ ਸਮਝਾਓ ਕਿ ਜੇ ਤੁਸੀਂ ਸੱਚੇ ਮਨ ਨਾਲ ਹੀ ਪ੍ਰਭੂ ਨੂੰ ਕਬੂਲ ਕਰ ਲਿਆ ਤੇ ਜਨਗਣਨਾ ਜਦੋਂ ਵੀ ਹੋਣੀ ਆ, ਦੋ ਹਜ਼ਾਰ I think ਛੱਬੀ ਜਾਂ ਸਤਾਈ ਦੇ ਵਿੱਚ ਸਟਾਰਟ ਹੋ ਜਾਣੀ ਆ, ਤੇ ਉਹਦੇ ਵਿੱਚ ਐਜ਼ ਏ ਆਪਣੇ ਆਪ ਨੂੰ ਕ੍ਰਿਸਚਨ ਦਰਜ ਕਰਾਓ ਤਾਂ ਕਿ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਇਲੈਕਸ਼ਨ ਆਪਣੇ ਪੰਜਾਬ ਦੇ ਵਿੱਚ ਵੀ ਹੋਣੇ ਆ ਤੇ ਉਹ ਡਾਟਾ ਇਕੱਠਾ ਹੋਵੇ ਤੇ ਸਾਨੂੰ ਵੀ ਪਤਾ ਲੱਗੇ ਕਿ ਭਾਈ ਕਿ ਸਾਡੀ ਇੰਨੀ ਕੁ ਪੋਪੂਲੇਸ਼ਨ ਆ। ਤੇ ਜਿਹੜੇ ਲੋਕ ਗੱਲਾਂ ਕਰਦੇ ਨੇ ਅਸੀਂ ਉਹਨਾਂ ਨੂੰ ਵੀ ਕਹਿਣ ਵਾਲੇ ਹੋਈਏ ਨਾ ਕਿ ਭਾਈ, ਕਿਉਂਕਿ ਜਵਾਬਦੇਹੀ ਤਾਂ ਅਸੀਂ ਆ, ਸਾਨੂੰ ਤਾਂ ਕੁਝ ਪਤਾ ਹੀ ਨਹੀਂ ਚੱਲਦਾ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ, ਠੀਕ ਹੈ ਨਾ। ਸਾਨੂੰ ਕਿਉਂਕਿ ਅਸੀਂ ਜਿਹਦੇ ਨਾਲ ਗੱਲ ਕਰੀਏ ਉਹ ਕਹਿੰਦਾ ਜੀ ਮੈਂ ਮੈਂ ਕ੍ਰਿਸਚਨ ਨਹੀਂ ਬਣਿਆ ਪਰ ਮੇਰਾ ਮਨ ਬਦਲ ਗਿਆ। ਮੈਂ ਇਸ ਲਈ ਕਹਿਣਾ ਚਾਹੂੰਗਾ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਮਨ ਦੇ ਨਾਲ ਨਾਲ, ਮਨ ਤਾਂ ਬਦਲ ਲਿਆ ਆਪਾਂ, ਪ੍ਰਭੂ ਯਿਸੂ ਮਸੀਹ ਜੀ ਨੇ ਮਨ ਬਦਲ ਦਿੱਤਾ, ਬਹੁਤ ਚੰਗੀ ਗੱਲ ਆ, ਪਰ ਆਪਾਂ ਪ੍ਰਭੂ ਯਿਸੂ ਮਸੀਹ ਜੀ ਦਾ ਇਨਕਾਰ ਵੀ ਨਾ ਕਰੀਏ। ਆਪਾਂ ਪ੍ਰਭੂ ਯਿਸੂ ਮਸੀਹ ਨੂੰ ਨਾ ਇਨਕਾਰੀਏ ਕਿ ਤਾਂ ਕਿ ਸਾਡਾ ਬਾਪ ਆਪਣੇ ਬਾਪ ਦੇ ਸਾਹਮਣੇ ਸਾਨੂੰ ਵੀ ਨਾ ਇਨਕਾਰ ਕਰ ਦੇਵੇ, ਸਾਨੂੰ ਪਹਿਚਾਨਣ ਤੋਂ ਮਨਾ ਕਰ ਦੇਵੇ। ਤੁਸੀਂ ਚਾਹੇ ਉਹਦੇ ਇੱਥੇ ਜੋ ਮਰਜ਼ੀ ਕਰਦੇ ਰਹੋ, ਜਿਹਦੇ ਮਰਜ਼ੀ ਫੋਲੋਵਰ ਬਣ ਜਾਓ, ਠੀਕ ਹੈ ਨਾ, ਕਿਸੇ ਨੇ ਕਿਸੇ ਨੂੰ ਨਹੀਂ ਬਚਾਉਣਾ।
ਇਸ ਲਈ ਮੇਰੀ ਬੇਨਤੀ ਆ, ਮੈਂ ਹੁਣ ਮੈਂ ਇੱਕ ਹੋਰ ਬੇਨਤੀ ਕਰ ਦਿੰਦਾ ਲਾਸਟ 'ਚ। ਆ ਜਿਹੜਾ ਮੇਰਾ ਵੀਡੀਓ ਬਣਾਉਣ ਦਾ ਮਕਸਦ ਆ, ਇਹ ਕੋਈ ਵੀ ਇਦਾਂ ਦਾ ਨਹੀਂ ਹੈਗਾ ਕਿ ਮੈਂ ਕਿਸੇ ਨੂੰ ਕੋਈ ਟਾਰਗੇਟ ਕਰ ਰਿਹਾ ਜਾਂ ਕੁਛ ਆ। ਮੇਰਾ ਇੱਕ ਮੈਸੇਜ ਪਹੁੰਚਾਉਣ ਦਾ ਮਕਸਦ ਆ ਕਿ ਬਸ ਮੈਂ ਇੱਕ ਮੈਸੇਜ ਪਹੁੰਚਾਉਣਾ ਚਾਹੁੰਦਾ ਸਾਰੀ ਪਬਲਿਕ ਨੂੰ, ਸਹੀ ਮੈਸੇਜ, ਠੀਕ ਹੈ ਨਾ, ਕਿ ਮੈਂ ਕੋਈ ਕੰਟਰੋਵਰਸੀ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ। ਜੇ ਤੁਸੀਂ ਮੇਰੇ ਅਗੇਂਸਟ ਬੋਲੋਗੇ ਵੀ ਤਾਂ ਮੈਨੂੰ ਕੋਈ ਫਰਕ ਨਹੀਂ ਪੈਣਾ ਇਸ ਚੀਜ਼ ਨਾਲ, ਠੀਕ ਹੈ ਨਾ। ਬਸ ਇਹਦੇ ਵਿੱਚੋਂ ਨੈਗੇਟਿਵ ਕੁਛ ਨਾ ਲੱਭਿਓ, ਜੇ ਮੈਂ ਕੁਛ ਮੇਰੇ ਮੂੰਹ ਚੋਂ ਨਿਕਲ ਵੀ ਗਿਆ ਤਾਂ ਪੋਜ਼ਿਟਿਵ ਪੋਜ਼ਿਟਿਵ ਚੀਜ਼ ਨੂੰ ਫੜਿਓ ਤੇ ਸੋਚਿਓ ਕਿ ਬਾਈਬਲ ਇਸ ਵਿਸ਼ੇ ਦੇ ਵਿੱਚ ਕੀ ਕਹਿੰਦੀ ਆ। ਕਿਸੇ ਦੇ ਕਹਿਣ ਤੇ ਨਾ ਜਾਓ, ਬਾਈਬਲ ਦੇ ਕਹਿਣ ਤੇ ਜਾਓ ਕਿ ਬਾਈਬਲ ਸਾਨੂੰ ਕੀ ਦੱਸਦੀ ਹੈ ਇਸ ਵਿਸ਼ੇ ਦੇ ਵਿੱਚ। ਆਪਣੀ ਸਰਕਾਰਾਂ ਦੇ ਅਧੀਨ ਰਹਿਣਾ, ਸਰਕਾਰਾਂ ਦੇ ਅਧੀਨ ਮੀਨਸ ਜੋ ਉਹਨਾਂ ਨੇ ਲਾਅ ਬਣਾਤਾ ਆਪਾਂ ਨੂੰ ਉਹਨਾਂ ਨੂੰ ਫੋਲੋ ਕਰੀਏ, ਠੀਕ ਆ। ਤੇ ਦੂਸਰਾ, ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਇਨਕਾਰ ਨਾ ਕਰੀਏ ਦੂਜਿਆਂ ਦੇ ਸਾਹਮਣੇ। ਜੇ ਆਪਾਂ ਆਪਣੇ ਆਪ ਨੂੰ ਸੱਚੇ ਮਸੀਹੀ ਕਹਿੰਦੇ ਆ, ਬੈਪਟਾਈਜ਼ਡ ਕਹਿੰਦੇ ਆ, ਹੋਰ ਲਈ ਮੈਂ ਕਿਸੇ ਲਈ ਨਹੀਂ ਕਹਿੰਦਾ, ਜਾਂ ਆਪਾਂ ਪ੍ਰਭੂ ਭੋਜ ਲੈਂਦੇ ਆ, ਠੀਕ ਹੈ ਨਾ। ਇਹਨੂੰ ਤੁਸੀਂ ਸੋਚਣਾ ਕਿ ਤੁਹਾਡਾ ਪ੍ਰਭੂ ਯਿਸੂ ਮਸੀਹ ਪ੍ਰਭੂ ਯਿਸੂ ਮਸੀਹ ਜੀ ਦੇ ਬਾਰੇ ਤੁਹਾਡਾ ਕੀ ਵਿਚਾਰ ਆ। ਇਸ ਲਈ ਜਦ ਵੀ ਜਨਗਣਨਾ ਹੋਵੇ, ਆਪਣੇ ਆਪਣੇ ਆਪ ਨੂੰ ਤਿਆਰ ਕਰੋ ਇਸ ਚੀਜ਼ ਲਈ। ਹਲੇ ਟਾਈਮ ਹੈ ਆਪਣੇ ਕੋਲ। ਪ੍ਰਭੂ ਤੋਂ ਦੁਆ ਮੰਗੋ ਕਿ ਪ੍ਰਭੂ ਤੁਹਾਨੂੰ ਸਮਝ ਬੁੱਧ ਦੇਵੇ ਕਿ ਆਪਾਂ ਪ੍ਰਭੂ ਯਿਸੂ ਮਸੀਹ ਜੀ ਦਾ ਇਨਕਾਰ ਨਹੀਂ ਕਰਨਾ ਤੇ ਸੱਚੇ ਮੰਨਣਾ ਆਪਣੇ ਆਪ ਨੂੰ ਐਜ਼ ਏ ਕ੍ਰਿਸਚੀਅਨ ਲਿਖਾਈਏ ਆਪਾਂ। ਸਾਰਿਆਂ ਨੂੰ ਧੰਨਵਾਦ, ਜੈ ਮਸੀਹ ਦੀ।